ਮਿੱਤਰੋ, ਸਾਡੇ ਗੁਆਂਢੀ ਨੇ ਫੋਨ ਕੀਤਾ, ਕਹਿੰਦਾ, "ਮੱਲ੍ਹੀ, 5 ਕਿੱਲਿਆਂ ਵਾਸਤੇ ਮਸ਼ੀਨ ਬੁੱਕ ਕਰ ਲਈ ਆ, 5000 ਰੁਪਈਆ ਚੈਨਾ ਵਾਲੇ ਲੈਣਗੇ, ਤੇਰੀ ਬਾਸਮਤੀ ਵੱਢ ਜਾਣਗੇ, ਮੇਰਾ ਝੋਨਾ ਵੱਢ ਜਾਣਗੇ, ਪਰ ਝੋਨੇ ਦੇ ਪੈਸੇ ਤੂੰ ਹੀ ਦੇਣੇ ਆ।" ਮੈਂ ਆਖਿਆ, "ਗੱਲ ਸੁਣ ਲੈ ਮੇਰੀ, ਮੈਨੂੰ ਕੀ ਲੋੜ ਆ ਯਾਰ, ਮੇਰੀ ਬਾਸਮਤੀ 'ਚ ਤਾਂ ਤੁਪਕਾ ਪਾਣੀ ਨਹੀਂ, ਨਾਲੇ ਮੈਂ ਤਾਂ ਅਜੇ ਦੀਵਾਲੀ ਤੋਂ ਬਾਅਦ ਵੱਢਣੀ ਆ, ਮੇਰੀ ਤਾਂ ਨਾਰਮਲ ਮਸ਼ੀਨ ਵੀ ਵੱਢ ਦੇਗੀ, ਤੂੰ ਵਢਾਉਣੀ ਤੇ ਵਢਾ ਲਾ।" ਉਹ ਕਹਿੰਦਾ, "ਐ ਨਹੀਂ ਪੁੱਤ, ਨਾਲੇ ਤਾਂ ਕਿੱਲਾ ਮੇਰਾ ਵੱਢਣਾ ਤੇ ਨਾਲੇ ਤੂੰ ਆਪਦੀ ਵੀ ਵਢਾਉਣੀ ਆ, ਤੇ 5000 ਰੁਪਈਆ ਮੈਂ ਕਿੱਲੇ ਦਾ ਤੇਰੇ ਤੋਂ ਲੈਣਾ।" ਮੈਂ ਉਹਦੇ ਨਾਲ ਬਹਿਸ ਗਿਆ ਯਾਰ, ਮੈਂ ਕਿਹਾ, "ਗੱਲ ਦੱਸ ਯਾਰ, ਮੈਂ ਕਿ ਤੇਰੀ ਕਿਉਂ ਵਢਾਈ ਦਵਾਂ ਯਾਰ, ਦੱਸ, ਤੂੰ ਆਪਦੀ ਵਢਾ ਜਿੱਥੋਂ ਵਢਾਉਣੀ ਆ।" ਕਹਿੰਦਾ, "ਤੂੰ ਐਂ ਕਰ, ਇੱਕ ਵਾਰ ਖੇਤ ਆ।" ਭਰਾਵਾ, ਮੈਨੂੰ ਪੈ ਗਈਆਂ ਭਾਜੜਾਂ, ਮੈਂ ਕਿਹਾ ਵਾਕਈ ਕੋਈ ਨਾ ਕੋਈ ਗੱਲਬਾਤ ਬਣ ਗਈ। ਜਦੋਂ ਮੈਂ ਆਇਆ ਖੇਤ, ਫਿਰ ਮੇਰੇ ਦਿਮਾਗ 'ਚ ਸਮਝ ਆਈ ਵੀ ਮੈਂ ਤਾਂ ਗਵਾਂਢੀ ਨੂੰ ਮੋਟਰ ਦਿੱਤੀ ਹੋਈ ਆ, ਹੈਂ, ਤੇ ਹੁਣ ਗਵਾਂਢੀ ਦਾ ਥਾਂ ਬਹੁਤ ਉੱਚਾ ਤੇ ਮੇਰਾ ਨੀਵਾਂ। ਹਾਲਾਂਕਿ ਉਹਨੇ ਕੋਸ਼ਿਸ਼ ਤਾਂ ਪੂਰੀ ਕੀਤੀ ਆ ਵੀ ਪਾਣੀ ਜਿਹੜਾ ਕਿ ਰੁੜ੍ਹੇ ਨਾ, ਪਰ ਕੀ ਹੋਇਆ ਵੀ ਐਸ ਜਗ੍ਹਾ ਤੋਂ ਪਾਣੀ ਗਿਆ ਟੁੱਟ, ਐਸ ਜਗ੍ਹਾ ਤੋਂ ਪਾਣੀ ਟੁੱਟ ਗਿਆ ਤੇ ਲਗਭਗ ਲਾ ਲਓ 2-3 ਕਨਾਲਾਂ 'ਚ ਫਿਰ ਗਿਆ। ਹੁਣ ਜਿਹੜਾ ਗਵਾਂਢੀ ਕਹਿੰਦਾ ਸੀਗਾ, ਗਵਾਂਢੀ ਨੇ ਖੈਰ ਮੈਨੂੰ ਦਿੱਤੀ ਚੇਤਾਵਨੀ। ਗਵਾਂਢੀ ਦਾ ਉਹ ਝੋਨਾ ਨਾਲ, ਉਹ ਕਿੱਲਾ ਬੜਾ ਝੋਨਾ ਉਹਦਾ ਨਾਲ, ਤੇ ਲਗਭਗ ਇੱਥੋਂ ਪਾਣੀ ਟੁੱਟ ਗਿਆ ਸੀ। ਆਹ ਮੈਂ ਨਾ ਆਉਂਦਾ ਮੌਕੇ ਤੇ, ਤੇ ਆਹ ਮੈਂ ਮੌਕੇ ਤੇ ਇੱਥੇ ਟੱਪੇ ਰੱਖੇ ਆ, ਜਿੰਨਾ ਪਾਣੀ ਮਗਰੋਂ ਆਉਂਦਾ, ਕਿਉਂਕਿ ਖਾਲਾ ਅੱਗੇ ਭਰਿਆ, ਉੱਚਾ ਥਾਂ, ਇਹ ਜਿਹੜਾ ਕਿੱਲਾ ਨਾ, ਮੈਂ ਨਾ 15 ਤੋਂ 20 ਮਿੰਟ ਲੱਗਣੇ ਸੀ, ਸਾਰਾ ਹੀ ਭਰ ਜਾਣਾ ਸੀ। ਤਾਂ ਇਸ ਕਰਕੇ ਮਿੱਤਰੋ, ਠੀਕ ਆ, ਆਪਾਂ ਐਂ ਨਾ ਵੀ ਉਹ ਜਿਹੜਾ ਆਪਣਾ ਗਵਾਂਢੀ ਆ, ਆਪਾਂ ਉਹਨਾਂ ਨੇ ਸਾਨੂੰ ਕਦੀ ਮਨ੍ਹਾ ਨਹੀਂ ਕੀਤਾ। ਇੱਕ ਗੱਲ ਆ ਵੀ ਜਦੋਂ ਵੀ ਕਿਤੇ ਉੱਚੇ ਵਾਹਣ ਵਾਲੇ ਨੂੰ ਮੋਟਰ ਦਿਓ, ਦੇਣੀ ਬਣਦੀ, ਤੇ ਫਿਰ ਵੀ ਕਿਤੇ ਨਾ ਕਿਤੇ ਆਪ ਗੇੜਾ ਮਾਰ ਲਿਆ ਕਰੋ। ਇੱਥੋਂ ਪਾਣੀ ਟੁੱਟਾ ਸੀ, ਜੇ ਮੈਂ ਨਾ ਗੇੜਾ ਮਾਰਦਾ ਤੇ ਮੇਰੀ ਬਾਸਮਤੀ ਨੱਕੋ ਨੱਕ ਕਰ ਦੇਣੀ ਸੀ, ਹਨਾ। ਤੇ ਉਹ ਵੀਰ ਦੀਆਂ ਗੱਲਾਂ ਤੇ ਮੈਨੂੰ ਹਾਸਾ ਆਉਂਦਾ, ਹਾਲਾਂਕਿ ਉਹਨੇ ਮੈਨੂੰ ਚੇਤਾਵਨੀ ਦੇਤੀ ਵੀ ਉਂਝ ਤਾਂ 1500 ਸਰ ਜਾਣਾ ਸੀ, ਨਹੀਂ ਤਾਂ 5000 ਰੁਪਈਆ ਕਿੱਲਾ ਗਿਆ ਨਹੀਂ ਸੀ ਕਿਤੇ, ਜੇ ਕਿਤੇ ਮੈਂ ਘਰੇ ਬੈਠਾ ਮੋਬਾਈਲ ਵੇਖੀ ਜਾਂਦਾ। ਤੇ ਇਸ ਕਰਕੇ ਬਈ ਗੇੜਾ ਜ਼ਰੂਰ ਮਾਰਿਆ ਕਰੋ, ਕਿਸੇ ਨੂੰ ਵੀ ਮੋਟਰ ਦਿੱਤੀ ਹੋਵੇ, ਪਰ ਇੱਕ ਵਾਰ ਆਪਦੇ ਖੇਤ ਗੇੜਾ ਮਾਰ ਲਿਆ ਕਰੋ, ਕਿਉਂਕਿ ਫਿਰ ਵੀ ਕਿਤੇ ਨਾ ਕਿਤੇ, ਹਨਾ, ਉਹ ਬੰਦਾ ਉਹ ਉੱਥੇ ਗੇੜੇ ਗੂੜੇ ਮਾਰੀ ਜਾਂਦਾ, ਭਰੀ ਜਾਂਦਾ, ਪਰ ਇੱਥੇ ਕਿਤੇ ਨਾ ਕਿਤੇ ਪਾਣੀ ਟੁੱਟ ਸਕਦਾ। ਤੇ ਇਸ ਕਰਕੇ ਬਾਈ ਬਚਾਅ ਹੋ ਗਿਆ, ਆਹ ਵੀ ਬੰਨ੍ਹ ਲਿਆ ਤੇ ਉਹ ਵੀ ਨੱਕਾ ਬੰਨ੍ਹ ਲਿਆ।